ਸਾਡੇ ਨਾਲ ਨੇ ਸਪੈਸ਼ਲ ਪਰਸਨ ਮੇਰੇ ਮਾਤਾ ਜੀ ਜਸਵਿੰਦਰ ਕੌਰ। ਤੁਸੀਂ ਮੈਨੂੰ ਜਦੋਂ ਵੀ ਕੋਈ ਕੰਮ ਕਰਨਾ ਹੁੰਦਾ ਹਨਾ, ਉਹਨੂੰ ਲੈ ਕੇ ਤੁਸੀਂ ਮੈਨੂੰ ਦੱਸਦੇ ਹੁੰਦੇ ਵੀ ਬੱਚਿਆਂ ਦੇ ਲਈ ਆਹ ਸਪੈਸ਼ਲ ਹੁੰਦਾ, ਬੱਚਿਆਂ ਨੂੰ ਆਹ ਦੇਣਾ ਚਾਹੀਦਾ, ਉਹ ਕਿਵੇਂ ਸ਼ੁਰੂਆਤ ਕਰਨ, ਕਿਉਂਕਿ ਬੱਚੇ ਇੱਥੇ ਪਾਲਣੇ ਬਹੁਤ ਔਖੇ ਨੇ। ਸਭ ਤੋਂ ਮੇਨ ਕੰਮ ਇੱਥੇ ਬੱਚੇ ਪਾਲਣ ਦਾ ਹੈ।
ਤੇ ਜੇ ਮਾਂ ਬੱਚੇ ਨੂੰ ਦੁੱਧ ਪਿਆਉਂਦੀ ਆ ਤਾਂ ਉਹ 3 ਮਹੀਨੇ ਦੇ ਵਿੱਚ ਉਹ ਬੱਚਾ ਕਾਫੀ ਹੱਦ ਤੱਕ ਸਿਹਤਮੰਦ ਹੋ ਸਕਦਾ, ਕਿਉਂਕਿ ਜਿਹੜੇ ਮਾਂ ਦੇ ਦੁੱਧ ਦੇ ਵਿੱਚੋਂ ਸਾਨੂੰ ਤੱਤ ਮਿਲਣੇ ਨੇ, ਉਹ ਸਾਨੂੰ ਬਾਹਰ ਡੱਬੇ ਚੋਂ ਮੈਨੂੰ ਨਹੀਂ ਲੱਗਦਾ ਵੀ ਉਹ ਮਿਲਣਗੇ।
ਜਿਵੇਂ ਮੰਮੀ ਪਹਿਲਾਂ ਸੀਗਾ ਵੀ ਪਹਿਲਾਂ ਜਿਹੜਾ ਮਾਂ ਦਾ ਦੁੱਧ ਜਾਂਦਾ ਸੀ ਉਹ ਸਾਰਾ ਕੁਝ ਘਰੇ ਖਾਂਦੀਆਂ ਸੀਗੀਆਂ ਜਾਂ ਉਹ ਸਾਰੇ ਤੱਤ ਮਿਲਦੇ ਸੀ, ਪੰਜੀਰੀ ਖਾਂਦੀਆਂ ਸੀ। ਇੱਥੇ ਮੋਸਟਲੀ ਪ੍ਰੋਬਲਮ ਕੁੜੀਆਂ ਨੂੰ ਆ ਜਾਂਦੀ ਹੈ ਬੱਚੇ ਹੋਣ ਤੋਂ ਬਾਅਦ, ਗੋਲ ਬਲੈਡਰ ਦੀ ਪੱਥਰੀ ਦੀ ਪ੍ਰੋਬਲਮ ਆ ਗਈ, ਕਈਆਂ ਨੂੰ ਪਾਇਲਸ ਦੀ ਪ੍ਰੋਬਲਮ ਆ ਗਈ, ਕਈਆਂ ਨੂੰ ਹੋਰ ਪ੍ਰੋਬਲਮ ਆ ਗਈ। ਉਦੋਂ ਬਾਅਦ ਉਹ ਜੇ ਦੁੱਧ ਪਿਆਉਂਦੀ ਉਹਨਾਂ ਨੂੰ ਦੁੱਧ 'ਚ ਬਚਦਾ ਹੀ ਕੁਛ ਨਹੀਂ। ਮੈਨੂੰ ਪਰਸਨਲੀ ਲੱਗਦਾ ਵੀ ਮਾਂ ਦਾ ਦੁੱਧ ਅੱਜ ਕੱਲ੍ਹ ਵਧੀਆ ਨਹੀਂ ਰਿਹਾ, ਕਿਉਂਕਿ ਉਹ ਦਵਾਈਆਂ ਮੈਡੀਸਿਨ ਹੋ ਗਈਆਂ, ਖੁਰਾਕਾਂ ਨਹੀਂ ਵਧੀਆ ਹੈਗੀਆਂ, ਬਿਮਾਰੀਆਂ ਲੱਗ ਗਈਆਂ, ਉਹ ਮਾਂ ਦਾ ਦੁੱਧ ਹੈ ਹੀ ਨਹੀਂ। ਜ਼ਰੂਰੀ ਹੈ ਵੀ ਜਦੋਂ ਮਾਵਾਂ ਆਉਂਦੀਆਂ ਨੇ ਹਨਾ ਜਾਂ ਸੱਸਾਂ ਆਉਂਦੀਆਂ ਨੇ, ਉਹ ਸੰਭਾਲਦੀਆਂ ਨੇ। ਕੁਛ ਖਾਣਾ ਹੋਵੇ, ਤੂੰ ਗਰਮ ਨਹੀਂ ਖਾਣਾ ਤਾਂ ਤੇਰਾ ਬੱਚਾ ਬਿਮਾਰ ਹੋ ਜੂ, ਤੂੰ ਠੰਡਾ ਨਹੀਂ ਖਾਣਾ ਤਾਂ ਤੇਰੇ ਬੱਚੇ ਨੂੰ ਖੰਘ ਹੋ ਜੂ, ਫੇਰ ਤੂੰ ਮਿਰਚਾਂ ਨਹੀਂ ਖਾਣੀਆਂ ਤੇਰੇ ਜਵਾਕ ਦਾ ਢਿੱਡ ਦੁਖੂ, ਫੇਰ ਤੂੰ ਛੋਲਿਆਂ ਦੀ ਦਾਲ ਨਹੀਂ ਖਾਣੀ, ਗੋਭੀ ਨਹੀਂ ਖਾਣੀ, ਆਖੇ ਜੀ ਬੈ ਹੋ ਜੂ। ਇਹ ਚੀਜ਼ਾਂ ਦਾ ਮੈਨੂੰ ਲੌਜਿਕ ਨਹੀਂ ਸਮਝ ਆਇਆ। ਇੱਥੇ ਹਰ ਚੀਜ਼ ਦਾ ਪ੍ਰੈਸ਼ਰ ਹੁੰਦਾ, ਇੱਕ ਉਹ ਚੀਜ਼ ਅਗਲੀ ਕਹਿੰਦੀ ਹੁਣ ਕਿੰਨਾ ਕੁ ਪ੍ਰੈਸ਼ਰ ਬੰਦਾ ਅਗਲਾ ਕਹੇ ਵੀ ਯਾਰ ਦੁੱਧ ਰਹਿਣ ਹੀ ਦਿਓ ਤੁਸੀਂ, ਫਾਰਮੂਲਾ ਹੀ ਠੀਕ। ਜੇ ਹੁਣ ਮੰਨ ਲਓ ਵੀ ਸਰਦੀ ਦਾ ਮੌਸਮ ਆ, ਬੱਚੇ ਨੂੰ ਖੰਘ ਹੋ ਜਾਂਦੀ ਆ ਨਾ, ਰੇਸ਼ਾ ਹੋ ਜਾਂਦਾ, ਤੇ ਇੱਥੇ ਕੋਈ ਡਾਕਟਰ ਦਵਾਈ ਵੈਸੇ ਦਿੰਦਾ ਨੀਗਾ, ਜ਼ੁਕਾਮ ਨੱਕ ਚੋਂ ਡਿੱਗਦਾ ਰਹਿੰਦਾ ਆ, ਉਹ ਕਹਿਣਗੇ 7 ਦਿਨ ਵੇਟ ਕਰੋ, 10 ਦਿਨ ਵੇਟ ਕਰੋ, ਵੀ ਇਹ ਕੁਦਰਤੀ ਤਰੀਕੇ ਨਾਲ ਠੀਕ ਹੋ ਜੂ। ਉਹਨੂੰ ਤੁਸੀਂ ਹਲਕਾ ਜਿਹਾ ਨੁਕਤਾ ਜਿਹੜਾ ਹੁੰਦਾ ਵਾ ਵੀ ਕਿਵੇਂ ਉਹ ਜਿਹੜਾ ਠੀਕ ਹੋ ਸਕਦਾ ਹੈ।
ਵੱਡੀ ਇਲਾਇਚੀ ਤੋਂ ਬੀਜ ਕੱਢ ਲੈਣੇ ਨੇ, ਉਹਦੇ ਬੀਜ ਕੱਢ ਕੇ ਆਪਾਂ ਤਵਾ ਗਰਮ ਕਰਕੇ ਉਹਦੇ ਉੱਤੇ ਆਪਾਂ ਨੂੰ ਉਹਨਾਂ ਨੂੰ ਭੁੰਨ ਲੈਣਾ ਥੋੜਾ ਜਿਹਾ। ਜਦੋਂ ਉਹਨਾਂ ਨੂੰ ਭੁੰਨ ਲਿਆ, ਭੁੰਨ ਕੇ ਫਿਰ ਆਪਾਂ ਛੋਟਾ ਜਿਹਾ ਜਿਹੜਾ ਆਪਣੇ ਮਾਮਜਿਸਤੇ ਹੁੰਦੇ ਹੀ ਨੇ ਇੱਥੇ ਸਾਡੇ ਵੀ ਹੈਗਾ ਵਾ, ਤੇ ਉਹਦੇ ਵਿੱਚ ਆਪਾਂ ਉਹਨੂੰ ਸਮਾਰ ਕੇ ਪੀਸ ਲੈਣਾ। ਚਮਚੇ ਦੇ ਵਿੱਚ ਆਪਾਂ ਮੱਕੀ ਦੇ ਦਾਣੇ ਜਿੰਨੀ ਆਪਾਂ ਉਹ ਪਾਉਣੀ ਆ ਪਾਊਡਰ ਪਾਉਣਾ, 2 ਮੱਕੀ ਦੇ ਦਾਣੇ ਜਿੰਨਾ ਆਪਾਂ ਉਹ ਸ਼ਹਿਦ ਪਾ ਲੈਣਾ। ਸ਼ਹਿਦ ਫਿਰ ਆਪਾਂ ਨੇ ਐ ਉਂਗਲੀ ਦੇ ਨਾਲ ਉਹਨੂੰ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਹ ਐ ਰਲਾ ਲੈਣਾ। ਉਹ ਰਲਾ ਕੇ ਉਹਨੂੰ ਉਂਗਲੀ ਦੇ ਨਾਲ ਹੀ ਤੁਸੀਂ ਬੱਚੇ ਦੇ ਮੂੰਹ ਦੇ ਵਿੱਚ ਆਪਾਂ ਲਾ ਦੇਣਾ ਵਾ। ਉਹ ਆਪਾਂ ਉਹਨੂੰ ਦਿਨ 'ਚ 2 ਵਾਰ ਦੇ ਦੇਣਾ। ਇੱਕ ਫਾਰਮੂਲਾ ਇਹਦੇ ਨਾਲ ਹੋਰ ਵੀ ਵਰਤਣਾ। ਇਹ ਇੱਕ ਗਲਾਸ ਨਾ ਪਾਣੀ ਦਾ ਤੁਸੀਂ ਲੈ ਲੈਣਾ, ਉਹਦੇ ਵਿੱਚ ਤੁਸੀਂ ਵੱਡੀ ਇਲਾਇਚੀ, ਇੱਕ ਛੋਟੀ ਹਰੀ ਇਲਾਇਚੀ, ਜਿੰਨੀ ਕੁ ਤੁਸੀਂ ਨਾ ਵੱਡੀ ਇਲਾਇਚੀ ਪਾਉਣੀ ਆ ਉਹਦੇ ਉਹਨਾਂ ਕੁ ਤੁਸੀਂ ਅੰਦਾਜ਼ੇ ਨਾਲ ਅਦਰਕ ਕੱਟ ਲਿਓ, ਤੇ ਥੋੜਾ ਜਿਹਾ 10-15 ਕੁ ਦਾਣੇ ਤੁਸੀਂ ਸੌਂਫ ਦੇ ਪਾ ਲੈਣੇ ਨੇ, ਉਨੀ ਕੁ ਥੋੜੀ ਜਿਹੀ ਮੱਕੀ ਦੇ ਦਾਣੇ ਜਿੰਨੀ ਤੁਸੀਂ ਉਹਦੇ ਵਿੱਚ ਜਮੈਣ ਪਾ ਲੈਣੀ ਆ। ਫਿਰ ਤੁਸੀਂ ਥੋੜੀ ਜਿਹੀ ਜਿਵੇਂ ਨਾ ਵੱਡੀ ਇਲਾਇਚੀ ਹੁੰਦੀ ਆ, ਉਨਾ ਕੁ ਤੁਸੀਂ ਗੁੜ ਵੀ ਲੈ ਲੈਣਾ ਨਾਲ। ਤੁਸੀਂ ਉਹਨੂੰ ਸਾਰੇ ਨੂੰ ਪੀਸ ਲੈਣਾ।
ਪੀਸ ਕੇ ਫਿਰ ਤੁਸੀਂ ਮਾਮ ਚੀਸਤੇ ਦੇ ਵਿੱਚ ਉਹ ਪਾਣੀ ਦੇ ਵਿੱਚ ਤੁਸੀਂ ਰਿੱਝਦੇ 'ਚ ਪਾ ਦੇਣਾ। ਜਦੋਂ ਅੱਧਾ ਉਹ ਪਾਣੀ ਰਹਿ ਗਿਆ, ਫਿਰ ਤੁਸੀਂ ਉਹਨੂੰ ਉਹਦੇ ਵਿੱਚ ਥੋੜ੍ਹਾ ਜਿਹਾ ਸੇਧਾ ਨਮਕ ਵੀ ਪਾ ਲਿਓ। ਮੱਕੀ ਦੇ ਦਾਣੇ ਜਿੰਨਾ ਤੁਸੀਂ ਸੇਧਾ ਨਮਕ ਪਾ ਲੈਣਾ ਅੰਦਾਜ਼ੇ ਨਾਲ ਥੋੜ੍ਹਾ ਜਿਹਾ।
ਥੋੜਾ ਜਿਹਾ ਜਸਟ।
2 ਚਮਚੇ ਤੁਸੀਂ ਪਾਣੀ ਦੇ ਉਹ 3 ਵਾਰ ਆਪਾਂ ਦਿਹਾੜੀ 'ਚ ਬੱਚੇ ਨੂੰ ਦੇ ਸਕਦੇ ਹਾਂ, ਕਿਉਂਕਿ ਉਹਦੇ ਨਾਲ ਜਿਹੜਾ ਹੈਗਾ ਨਾ ਜ਼ੁਕਾਮ, ਉਹ ਬਹੁਤ ਛੇਤੀ ਫਰਕ ਪੈਂਦਾ ਬੱਚੇ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, rabbon TV ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਤੇ ਮੈਂ ਤੁਹਾਡੀ ਆਪਣੀ ਐਨਵੀ ਮਾਜਰਾ। ਅੱਜ ਸਾਡੇ ਨਾਲ ਸਾਡੇ ਸਪੈਸ਼ਲ ਗੈਸਟ ਬਾਤ ਵੀ ਤੇ ਖਾਸ ਵੀ ਪ੍ਰੋਗਰਾਮ ਦੇ ਦੂਜੇ ਐਪੀਸੋਡ ਦੇ ਵਿੱਚ ਨੇ। ਇੱਕ ਤਰ੍ਹਾਂ ਦਾ ਪੋਡਕਾਸਟ ਸਮਝ ਲਓ ਤੁਸੀਂ, ਤੇ ਸੈਟਅਪ ਹੈ ਜਿਹੜਾ ਹਜੇ ਸਾਡਾ ਚੱਲਦਾ ਪਿਆ ਹੈ, ਪਰ ਜ਼ਰੂਰੀ ਹੈ ਤੁਹਾਡੇ ਤੱਕ ਇਹ ਇਨਫੋਰਮੇਸ਼ਨ ਲੈ ਕੇ ਜਾਣੀ ਕਿਉਂਕਿ ਮੌਸਮ ਬਦਲ ਰਿਹਾ ਹੈ। punjab ਦੇ ਵਿੱਚ ਗਰਮੀ ਹੈ ਤੇ ਕੈਨੇਡਾ, australia ਤੇ ਹੋਰ ਕਈ ਦੇਸ਼ਾਂ ਦੇ ਵਿੱਚ ਸਰਦੀਆਂ ਦਾ ਮੌਸਮ ਹੈ। ਸਾਡੇ ਨਾਲ ਨੇ ਸਪੈਸ਼ਲ ਪਰਸਨ ਮੇਰੇ ਮਾਤਾ ਜੀ ਜਸਵਿੰਦਰ ਕੌਰ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਪਹਿਲਾਂ ਤਾਂ ਮੈਂ rabbon TV ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ,
ਇਹ ਮੈਂ ਲਾਈਨਾਂ ਰਟਵਾਈਆਂ ਨਹੀਂ ਹੈਗੀਆਂ ਕਿ ਮੰਮੀ ਸਾਡੀ ਐਦਾਂ ਨਹੀਂ ਹੈ।
ਕਿਉਂਕਿ ਵੀ ਧੰਨਵਾਦ ਕਰਦਾ ਬਣਦਾ, ਕਿਉਂਕਿ ਨਵਾਂ, ਹਾਂਜੀ, ਤੇ ਖੁਸ਼ੀ ਤਾਂ ਦਿਲੋਂ ਹੀ ਹੁੰਦੀ ਆ, ਕਿਉਂਕਿ ਜੇ ਜਿਹੜਾ ਅਸੀਂ ਕੰਮ ਵੀ ਸੋਚਿਆ ਹੁੰਦਾ ਨਾ, ਜਿਹੜਾ ਕੰਮ ਕਈ ਵਾਰ ਜਦੋਂ ਉਹ ਹੋ ਜਾਂਦਾ, ਫਿਰ ਸਾਨੂੰ ਇਹ ਲੱਗਦਾ ਹੁੰਦਾ ਵੀ ਬਹੁਤ ਵਧੀਆ ਹੋ ਗਿਆ ਸਾਡਾ ਵੀ।
ਤੁਹਾਡੇ ਆਪਣੇ ਬੱਚਿਆਂ ਦਾ ਚੈਨਲ, ਕਿੰਨੀ ਕੁ ਖੁਸ਼ੀ ਹੁੰਦੀ ਪਹਿਲਾਂ ਇਹ ਦੱਸੋ। ਤੁਹਾਡੇ ਦੋਨੇ ਬੱਚੇ ਨੇ ਜਿਹੜੇ ਇਸ ਚੈਨਲ ਦੇ ਉੱਤੇ ਕੰਮ ਕਰਦੇ ਨੇ। ਪਹਿਲਾਂ ਇਹ ਦੱਸੋ ਵੀ ਕਿੰਨੀ ਕੁ ਖੁਸ਼ੀ ਹੁੰਦੀ ਤੁਹਾਡੇ ਜਿਹੜੇ ਦੋਨੇ ਬੱਚੇ ਨੇ, ਦੋਨੇ ਪੱਤਰਕਾਰ ਦਾ ਕੰਮ ਕਰਦੇ ਨੇ, ਰਿਪੋਰਟਿੰਗ ਕਰਦੇ ਨੇ। ਸੋਚਿਆ ਸੀ ਕਦੇ?
ਵੈਸੇ ਮੈਂ ਤਾਂ ਛੋਟੇ ਹੁੰਦੇ ਤੋਂ ਹੀ ਸੋਚਿਆ ਸੀ, ਕਿਉਂਕਿ ਜਦੋਂ ਨਾ ਛੋਟੇ ਹੁੰਦੇ ਸਾਡੇ ਬੱਚੇ ਟੀਵੀ ਦੇਖਦੇ ਹੁੰਦੇ ਸੀ ਨਾ, ਮੈਂ ਕਈ ਵਾਰ ਗੁੱਸੇ 'ਚ ਆ ਕੇ ਮੈਂ ਉਹਨਾਂ ਨੂੰ ਇਹ ਕਹਿੰਦੀ ਸੀ ਵੀ ਤੁਸੀਂ ਕੀ ਦੇਖੀ ਜਾਂਦੇ ਹੋ, ਵੀ ਇਹੋ ਜਿਹਾ ਕੰਮ ਕਰੋ ਜਿਹੜਾ ਤੁਸੀਂ ਇੱਕ ਦਿਨ ਇਹ 'ਤੇ ਤੁਸੀਂ ਟੀਵੀ 'ਤੇ ਦੇਖੋ।
ਕੀ ਸੋਚਿਆ ਸੀ?
ਫਿਰ ਇਸ ਚੀਜ਼ ਨੂੰ ਲੈ ਕੇ ਮੈਨੂੰ ਤਾਂ ਜਾਣੀ ਦੀ ਹੁਣ ਖੁਸ਼ੀ ਵੀ ਆ ਤੇ ਇਹ ਵੀ ਆ ਵੀ ਚਲੋ ਖੁਸ਼ੀ ਹੋਣੀ ਬਣਦੀ ਵੀ ਆ, ਕਿਉਂਕਿ ਜਦੋਂ ਬੱਚੇ ਕੰਮ ਕਰਦੇ ਨੇ ਤਾਂ ਉਹਦੇ ਵਿੱਚ ਮਾਂ ਪਿਓ ਦੇ ਨੂੰ ਤਾਂ ਸਭ ਤੋਂ ਵੱਧ ਖੁਸ਼ੀ ਮਾਂ ਪਿਓ ਨੂੰ ਹੀ ਹੁੰਦੀ ਆ, ਹੋਰ ਤਾਂ
ਦੇਖੋ, ਕਿਸੇ ਨੇ ਇੰਟਰਵਿਊ ਕੀ ਲੈਣੀ ਆ ਨਾ, ਚਲੋ ਇੰਟਰਵਿਊ ਤਾਂ ਨਹੀਂ, ਇੱਕ ਇਨਫੋਰਮੇਸ਼ਨ ਆ, ਕਿਉਂਕਿ ਮੰਮੀ ਸਾਡੇ ਆਏ ਨੇ punjab ਤੋਂ ਤੇ ਮੰਮੀ ਨਾਲ ਮੰਮੀ ਦੀ ਤਰ੍ਹਾਂ ਨਾਰਮਲ ਗੱਲਾਂ ਬਾਤਾਂ ਨੇ ਹਨਾ। ਮੰਮੀ ਪਹਿਲਾਂ ਇਹ ਦੱਸੋ, ਤੁਸੀਂ ਮੈਨੂੰ ਜਦੋਂ ਵੀ ਕੋਈ ਕੰਮ ਕਰਨਾ ਹੁੰਦਾ ਹਨਾ ਤੇ ਉਹਨੂੰ ਲੈ ਕੇ ਤੁਸੀਂ ਮੈਨੂੰ ਦੱਸਦੇ ਹੁੰਦੇ ਆ ਵੀ ਬੱਚਿਆਂ ਦੇ ਲਈ ਆਹ ਸਪੈਸ਼ਲ ਹੁੰਦਾ, ਬੱਚਿਆਂ ਨੂੰ ਆਹ ਦੇਣਾ ਚਾਹੀਦਾ। ਪਹਿਲਾਂ ਸ਼ੁਰੂ ਤੋਂ ਸ਼ੁਰੂ ਕਰਦੇ ਆ ਵੀ ਛੋਟੇ ਜਿਹੜੇ ਬੱਚੇ ਉਰੇ ਗੁੜੀਆਂ ਪਾਲਦੀਆਂ ਨੇ ਹਨਾ, ਬਹੁਤ ਛੋਟੀ ਛੋਟੀ ਇੱਥੇ ਕੱਲੀਆਂ ਪਾਲਦੀਆਂ ਨੇ, ਉਹ ਕਿਵੇਂ ਸ਼ੁਰੂਆਤ ਕਰਨ, ਕਿਉਂਕਿ ਬੱਚੇ ਇੱਥੇ ਪਾਲਣੇ ਬਹੁਤ ਔਖੇ ਨੇ। ਸਭ ਤੋਂ ਮੇਨ ਕੰਮ ਇੱਥੇ ਬੱਚੇ ਪਾਲਣ ਦਾ ਆ।
ਦੇਖੋ ਵੀ ਜਿਹੜੇ ਨਾ ਜਿਵੇਂ ਛੋਟੇ ਬੱਚੇ ਨੇ, ਜਦੋਂ ਚਲੋ ਇੰਡੀਆ ਦੀ ਤਾਂ ਗੱਲ ਹੋਰ ਸੀਗੀ, ਪੰਜਾਬ ਦੀ, ਜਿਹੜੇ ਇੱਥੇ ਨਾ ਮੈਂ ਜਦੋਂ ਆਈ ਹਾਂ ਇੱਥੇ, ਮੈਂ ਕਈਆਂ ਨੂੰ ਮਿਲੀ, ਛੋਟੇ ਬੱਚੇ ਵਾਲਿਆਂ ਨੂੰ ਵੀ, ਜਾਂ ਅਸੀਂ ਪਾਰਕ 'ਚ ਬੱਚੇ ਨੂੰ ਸਾਡੀ ਵੀ, ਮੈਂ ਆਪਣੀ ਦੋਹਤੀ ਨੂੰ ਲੈ ਕੇ ਜਾਣਾ ਪਾਰਕ ਦੇ ਵਿੱਚ, ਹੋਰ ਉੱਥੇ ਬਹੁਤ ਸਾਰੀਆਂ ਮੇਰੀਆਂ ਸਹੇਲੀਆਂ ਵੀ ਹੁਣ ਨਵੀਆਂ ਬਣੀਆਂ ਨੇ ਇੱਥੇ ਜਿਹੜੇ ਆਏ ਨੇ, ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਇੱਕ ਦੂਜੇ ਨੂੰ ਮਿਲ ਕੇ।
ਪਾਰਕ 'ਚ ਮੰਮੀ ਜਾਂਦੇ ਨੇ,
ਤੇ ਹੁਣ ਉੱਥੇ ਜਦੋਂ ਅਸੀਂ ਜਾਣਾ, ਬੱਚਿਆਂ ਨੂੰ ਦੇਖਣਾ, ਇੱਕ ਦੂਜੇ ਨੂੰ ਪੁੱਛਣਾ ਕਿਵੇਂ ਆ, ਇਹਦਾ ਕੀ ਹਾਲ ਚਾਲ ਆ, ਜਾਂ ਇਹ ਕੀ ਕਰਦੇ ਨੇ, ਜਾਂ ਕੀ ਖਾਣ ਪੀਣ ਬਾਰੇ, ਜਾਂ ਉੱਦਾਂ ਵੀ ਇਹ ਸਾਰਾ ਕੁਛ ਜਦੋਂ ਅਸੀਂ ਉੱਥੇ ਦੇਖਿਆ, ਮੈਂ ਜਾਣੀ ਦੀ ਮਹਿਸੂਸ ਕੀਤਾ ਵੀ ਮੈਂ ਦੱਸਣ ਦੀ ਕੋਸ਼ਿਸ਼, ਮੈਂ ਇਹ ਸੋਚਿਆ ਵੀ ਇੱਥੇ ਜਦੋਂ ਵੀ ਇਹਨਾਂ ਨੂੰ ਕਿਸੇ ਚੀਜ਼ ਬਾਰੇ ਪਤਾ ਨਹੀਂ, ਇਹਨਾਂ ਨੂੰ ਜੋ ਵੀ ਹੈ ਨਾ, ਜਿਵੇਂ ਹੁਣ ਇੱਥੇ ਦੇ ਡਾਕਟਰ ਨੇ ਜਿਹੜੇ, ਵੀ ਉਹਨਾਂ ਨੇ ਦੱਸਤਾ ਵੀ ਐਂ ਦੁੱਧ ਪਿਆਉਣਾ ਜਾਂ ਕੁਛ ਵੀ ਕਰਨਾ, ਵੀ ਉਹਨਾਂ ਨੇ ਉਸ ਹਿਸਾਬ ਨਾਲ ਹੀ ਚੱਲਣਾ।
ਇਹਨਾਂ ਨੂੰ ਪਤਾ ਹੀ ਨਹੀਂ।
ਤੇ ਦੂਜੀ ਗੱਲ ਆ ਜਿਹੜੀ, ਫੇਰ ਜਦੋਂ ਜਿਹੜੀਆਂ ਹੁਣ ਕੁੜੀਆਂ ਨੇ ਅੱਜ ਕੱਲ੍ਹ ਦੇ, ਹੁਣ ਨਵੀਂ ਪੀੜ੍ਹੀ ਆ, ਨਵੀਂ ਪੀੜ੍ਹੀ ਦੇ ਵਿੱਚ ਇੱਕ ਖਾਸ ਚੀਜ਼ ਮੈਂ ਇੱਥੇ ਦੇਖੀ ਆ ਵੀ ਉਹ ਬੱਚਾ ਜਦੋਂ ਛੋਟਾ ਹੀ ਹੁੰਦਾ, ਉਹ ਦੁੱਧ ਮਾਂ ਦਾ ਤਾਂ ਪਿਆਉਂਦੇ ਨਹੀਂ, ਕਿਉਂਕਿ ਜਾਂ ਤਾਂ ਦੇਖੋ ਉਹ ਪਿਆਉਣਾ ਚਾਹੁੰਦੇ ਹੀ ਨਹੀਂ ਹੈਗੀਆਂ, ਮੈਨੂੰ ਇੰਨਾ ਤਾਂ ਉਹ ਤਾਂ ਹੁਣ ਉਹ ਹੀ ਦੱਸਣਗੀਆਂ, ਤੇ ਜਾਂ ਤਾਂ ਉਹ ਪਿਆਉਣਾ ਨਹੀਂ ਚਾਹੁੰਦੀਆਂ, ਜਾਂ ਫਿਰ ਉਹ ਇਹ ਇੱਥੇ ਕੰਮ ਦਾ ਵੀ ਹੁੰਦਾ ਵਾ ਵੀ ਜਿਹੜੇ ਬੰਦੇ ਨੇ ਉਹ ਵੀ ਮੁੰਡੇ ਵੀ ਕੰਮ ਕਰਦੇ ਨੇ, ਕੁੜੀਆਂ ਵੀ ਕੰਮ ਕਰਦੀਆਂ ਨੇ।
ਜਿਵੇਂ ਮੰਮੀ ਪਹਿਲਾਂ ਸੀਗਾ ਵੀ ਪਹਿਲਾਂ ਜਿਹੜਾ ਮਾਂ ਦਾ ਦੁੱਧ ਜਾਂਦਾ ਸੀ ਉਹ ਸਾਰਾ ਕੁਝ ਘਰੇ ਖਾਂਦੀਆਂ ਸੀਗੀਆਂ ਜਾਂ ਉਹ ਸਾਰੇ ਤੱਤ ਮਿਲਦੇ ਸੀ, ਪੰਜੀਰੀ ਖਾਂਦੀਆਂ ਸੀ। ਇੱਥੇ ਮੋਸਟਲੀ ਪ੍ਰੋਬਲਮ ਕੁੜੀਆਂ ਨੂੰ ਆ ਜਾਂਦੀ ਹੈ ਬੱਚੇ ਹੋਣ ਤੋਂ ਬਾਅਦ, ਗੋਲ ਬਲੈਡਰ ਦੀ ਪੱਥਰੀ ਦੀ ਪ੍ਰੋਬਲਮ ਆ ਗਈ, ਕਈਆਂ ਨੂੰ ਪਾਇਲਸ ਦੀ ਪ੍ਰੋਬਲਮ ਆ ਗਈ, ਕਈਆਂ ਨੂੰ ਹੋਰ ਪ੍ਰੋਬਲਮ ਆ ਗਈ, ਉਹ ਦਵਾਈਆਂ ਚੱਲ ਪੈਂਦੀਆਂ ਨੇ। ਮੋਸਟਲੀ ਇੱਥੇ ਜਿਹੜੀਆਂ ਡਿਲੀਵਰੀਆਂ ਹੁੰਦੀਆਂ ਨੇ ਉਸ ਤੋਂ ਬਾਅਦ ਕਾਫੀ ਕ੍ਰਿਟੀਕਲ ਪ੍ਰੋਬਲਮ ਕੁੜੀਆਂ ਨੂੰ ਆਉਂਦੀ ਹੈ। ਉਦੋਂ ਬਾਅਦ ਉਹ ਜੇ ਦੁੱਧ ਪਿਆਉਂਦੀ ਉਹਨਾਂ ਨੂੰ ਦੁੱਧ 'ਚ ਬਚਦੀ ਕੁਛ ਨਹੀਂ। ਹੁਣ ਜੇ ਮਾਂ ਦਾ ਦੁੱਧ ਕੰਪੇਅਰ ਕਰੀਏ ਇੱਕ ਡੱਬੇ ਦਾ ਦੁੱਧ ਜਿਹੜਾ ਉਰੇ ਚੱਲਦੇ ਨੇ ਹਨਾ, ਤੇ ਉਹ ਜਿਹੜੇ ਵੀ ਸੋ ਕਾਲਡ ਡੱਬਿਆਂ ਦੇ ਹੁਣ ਕਈ, ਕਿਉਂਕਿ ਕਾਫੀ ਵੈਰਾਈਟੀਜ਼ ਹੈਗੀਆਂ ਨੇ ਇੱਥੇ, ਜਿਹੜਾ ਦੁੱਧ ਫਾਰਮੂਲਾ ਕਹਿੰਦੇ ਨੇ ਉਹਨੂੰ, ਫਾਰਮੂਲੇ ਨੂੰ, ਹੁਣ ਉਹ ਕਿੰਨੀ ਉਹਦੇ ਵਿੱਚ ਸਾਰੇ ਤੱਤ ਲਿਖੇ ਹੋਏ ਨੇ, ਪਰ ਉਹਦੇ ਵਿੱਚ ਬਾਹਰ ਜ਼ਰੂਰ ਲਿਖਿਆ ਹੁੰਦਾ ਵਾ ਵੀ ਤੁਸੀਂ ਮਾਂ ਦਾ ਦੁੱਧ ਸਿਹਤ ਲਈ ਵਧੀਆ ਹੁੰਦਾ ਵਾ, ਬੱਚੇ ਦਾ ਦੁੱਧ, ਪਰ ਤੁਸੀਂ ਇਹਨੂੰ ਜੇ ਰੈਕਮੈਂਡ ਕਰਦੇ ਹੋ ਤਾਂ ਦੂਜੇ ਨੰਬਰ ਤੇ ਰੱਖਿਓ। ਪਰ ਮੈਨੂੰ ਪਰਸਨਲੀ ਲੱਗਦਾ ਵੀ ਮਾਂ ਦਾ ਦੁੱਧ ਅੱਜ ਕੱਲ੍ਹ ਵਧੀਆ ਨਹੀਂ ਰਿਹਾ, ਕਿਉਂਕਿ ਉਹ ਦਵਾਈਆਂ ਮੈਡੀਸਨ ਹੋ ਗਈਆਂ, ਖੁਰਾਕਾਂ ਨਹੀਂ ਵਧੀਆ ਹੈਗੀਆਂ, ਬਿਮਾਰੀਆਂ ਲੱਗ ਗਈਆਂ, ਉਹ ਮਾਂ ਦਾ ਦੁੱਧ ਹੈ ਹੀ ਨਹੀਂ। ਇਨਵਾਇਰਨਮੈਂਟ ਜ਼ਿਆਦਾ ਅਸਰ ਕਰਦਾ ਨਾ। ਪੰਜਾਬ 'ਚ ਜਿਹੜੇ ਹੁਣ ਰਹਿੰਦੇ ਨੇ, ਇੰਡੀਆ 'ਚ ਜਿਹੜੇ ਰਹਿੰਦੇ, ਇਨਵਾਇਰਨਮੈਂਟ ਚੱਜ ਦਾ ਹੀ ਨਹੀਂ, ਉਹ ਕਰਨਗੇ ਕੀ?
ਨਹੀਂ ਦੇਖੋ, ਮੈਂ ਜਿੰਨਾ ਕੁ ਆਪਣੇ ਮੇਰੇ ਜਾਣਦੇ ਨੇ, ਹੁਣ ਦੇ ਟਾਈਮ ਦੀ ਜਿਹੜੀ ਗੱਲ ਆ ਮੈਂ ਤੈਨੂੰ ਦੱਸਦੀ ਆ ਵੀ ਜੇ ਅਸੀਂ ਖੁਰਾਕ ਜਿਹੜਾ ਸ਼ੁੱਧ ਖਾਂਦੇ ਆ, ਇੱਥੇ ਵੀ ਇਹ ਸੋਚਣ ਦੀ ਗੱਲ ਆ, ਕਹਿੰਦੇ ਨੇ ਵੀ ਉਹ ਐ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਪਰ ਹੁੰਦਾ।
ਹੁਣ ਦੇ ਟਾਈਮ।
ਮਾਂ ਨੂੰ ਜੇ ਬਾਹਲਾ ਚਿਰ ਨਹੀਂ ਤਾਂ 3 ਮਹੀਨੇ ਉਹਨੂੰ ਆਪਦੀ ਸਿਹਤ ਦਾ ਵੀ ਓਨਾ ਹੀ ਖਿਆਲ, ਤੇ ਜੇ ਮਾਂ ਬੱਚੇ ਨੂੰ ਦੁੱਧ ਪਿਆਉਂਦੀ ਆ ਤਾਂ ਉਹ 3 ਮਹੀਨੇ ਦੇ ਵਿੱਚ ਉਹ ਬੱਚਾ ਕਾਫੀ ਹੱਦ ਤੱਕ ਸਿਹਤਮੰਦ ਹੋ ਸਕਦਾ, ਕਿਉਂਕਿ ਜਿਹੜੇ ਮਾਂ ਦੇ ਦੁੱਧ ਦੇ ਵਿੱਚੋਂ ਸਾਨੂੰ ਤੱਤ ਮਿਲਣੇ ਨੇ, ਉਹ ਸਾਨੂੰ ਬਾਹਰ ਡੱਬੇ ਚੋਂ ਮੈਨੂੰ ਨਹੀਂ ਲੱਗਦਾ ਵੀ ਉਹ ਮਿਲਣਗੇ, ਕਿਉਂਕਿ ਡੱਬੇ ਦੇ ਵਿੱਚ ਤਾਂ ਇੱਕ ਲਿਖਿਆ ਹੀ ਹੋਇਆ ਆਪਾਂ ਕਹਿ ਸਕਦੇ ਹਾਂ। ਇੱਕ ਜਿਹੜੀ ਚੀਜ਼ ਮਾਂ ਓਰੀਜਨਲ ਆ, ਮਾਂ ਦੀ ਚੀਜ਼ ਆ ਜਿਹੜੀ ਦੁੱਧ ਦੇ ਵਿੱਚ ਆਉਣੀ ਆ, ਜਿਵੇਂ ਮਾਂ ਨੇ ਕੋਈ ਵੀ ਚੀਜ਼ ਖਾਧੀ, ਫਲ ਖਾਊਗੀ ਜਾਂ ਕੋਈ ਹੋਰ ਸੁੱਕੇ ਮੇਵਿਆਂ ਦੇ ਵਿੱਚੋਂ ਬਦਾਮ, ਅਖਰੋਟ ਜੋ ਕੁਛ ਵੀ ਲਊਗੀ ਥੋੜ੍ਹਾ ਮੋਟਾ, ਉਹ ਸਾਰੇ ਤੱਤ ਮਾਂ ਦੇ ਦੁੱਧ ਚ ਆਉਣਗੇ। ਕੋਸ਼ਿਸ਼ ਕਰੇ, ਪਹਿਲਾਂ ਤਾਂ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਸਿਹਤ ਨੂੰ ਲੈ ਕੇ।
ਮੇਰੀ ਹੁਣ ਪਹਿਲਾਂ ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਮਾਂ ਦਾ ਦੁੱਧ ਸਾਰੇ ਤੱਤ ਆਉਂਦੇ, ਜੇ ਮਾਂ ਮਿਰਚ ਖਾ ਲੇ, ਹੁਣ ਇਹ ਦੇਖੋ ਪਤਾ ਕੀ ਹੈ, ਪ੍ਰੈਸ਼ਰ ਬਣ ਗਿਆ ਇੱਥੋਂ ਦੀਆਂ ਕੁੜੀਆਂ ਦੇ ਉੱਤੇ, ਜਿਹੜੀਆਂ ਬੀਬੀਆਂ ਆਉਂਦੀਆਂ ਨੇ ਪੰਜਾਬ ਤੋਂ, ਮਾਤਾਵਾਂ ਆਉਂਦੀਆਂ ਨੇ ਸੰਭਾਲਣ ਲਈ, ਕਿਉਂਕਿ ਇਕੱਲੇ ਬੱਚੇ ਨੂੰ ਨਹੀਂ ਸੰਭਾਲਿਆ ਜਾਂਦਾ। ਜ਼ਰੂਰੀ ਹੈ ਵੀ ਜਦੋਂ ਮਾਵਾਂ ਆਉਂਦੀਆਂ ਨੇ ਹਨਾ ਜਾਂ ਸੱਸਾਂ ਆਉਂਦੀਆਂ ਨੇ, ਉਹ ਸੰਭਾਲਦੀਆਂ ਨੇ। ਕੁਛ ਖਾਣਾ ਹੋਵੇ, ਤੂੰ ਗਰਮ ਨਹੀਂ ਖਾਣਾ ਤਾਂ ਤੇਰਾ ਬੱਚਾ ਬਿਮਾਰ ਹੋ ਜੂ, ਤੂੰ ਠੰਡਾ ਨਹੀਂ ਖਾਣਾ ਤਾਂ ਤੇਰੇ ਬੱਚੇ ਨੂੰ ਖੰਘ ਹੋ ਜੂ, ਫੇਰ ਤੂੰ ਮਿਰਚਾਂ ਨਹੀਂ ਖਾਣੀਆਂ ਤੇਰੇ ਜਵਾਕ ਦਾ ਢਿੱਡ ਦੁਖੂ, ਫੇਰ ਤੂੰ ਛੋਲਿਆਂ ਦੀ ਦਾਲ ਨਹੀਂ ਖਾਣੀ, ਗੋਭੀ ਨਹੀਂ ਖਾਣੀ, ਆਖੇ ਜੀ ਬੈ ਹੋ ਜੂ। ਇਹ ਚੀਜ਼ਾਂ ਦਾ ਮੈਨੂੰ ਲੌਜਿਕ ਨਹੀਂ ਸਮਝ ਆਇਆ। ਤਾਂ ਹੁਣ ਜਦੋਂ ਇੰਨਾ ਤੁਸੀਂ ਪ੍ਰੈਸ਼ਰ ਹੁਣ ਕੁੜੀਆਂ ਤੇ ਪਾਓਗੇ, ਇੱਕ ਜੌਬ ਦਾ ਪ੍ਰੈਸ਼ਰ, ਇੱਥੇ ਰੈਂਟ ਦਾ ਪ੍ਰੈਸ਼ਰ, ਇੱਥੇ ਹਰ ਇੱਕ ਚੀਜ਼ ਦਾ ਪ੍ਰੈਸ਼ਰ ਹੁੰਦਾ, ਇੱਕ ਉਹ ਚੀਜ਼ ਅਗਲੀ ਕਹਿੰਦੀ ਹੁਣ ਕਿੰਨਾ ਕੁ ਪ੍ਰੈਸ਼ਰ ਬੰਦਾ ਅਗਲਾ ਕਹੇ ਯਾਰ ਦੁੱਧ ਰਹਿਣ ਹੀ ਦਿਓ ਤੁਸੀਂ, ਫਾਰਮੂਲਾ ਹੀ ਠੀਕ। ਪ੍ਰੈਸ਼ਰ ਹੋ ਜਾਂਦਾ ਵੀ ਆਹ ਨਹੀਂ ਖਾਣਾ, ਆਹ ਖਾ ਲਿਆ ਵੱਧ, ਬੱਚਾ ਬਿਮਾਰ ਹੋ ਜਾਂਦਾ।
ਨਹੀਂ ਐਵੇਂ ਤਾਂ ਮੈਂ ਦੇਖੋ
ਇੱਥੇ ਪੰਜਾਬ ਵਾਲੀ ਕੰਡੀਸ਼ਨ ਰਹਿੰਦੀ ਹੋਈ ਨਹੀਂ। ਇੱਥੇ ਮਿੰਟ 'ਚ ਤੁਸੀਂ ਡਾਕਟਰ ਕੋਲ ਨਹੀਂ ਜਾ ਸਕਦੇ, ਪਹਿਲਾਂ ਜੀਪੀ ਕੋਲ ਜਾਣਾ ਪੈਂਦਾ, ਫਿਰ ਉਹ ਕੁਛ ਲਿਖ ਕੇ ਦਿੰਦਾ ਜਾਂ ਵਾਰੀ ਤਾਂ ਲਿਖ ਕੇ ਦਿੰਦਾ ਹੀ ਨਹੀਂ। ਪੈਨਾਡੋਲ ਇੱਕ ਮੈਡੀਸਿਨ ਚੱਲਦੀ ਆ, ਉਹ ਲਿਖ ਕੇ ਦੇ ਦਿੰਦਾ, ਜਾਓ ਜੀ ਇਹਨੂੰ ਘਰੇ ਪੈਨਾਡੋਲ ਦੇ ਦਿਓ। ਉਹ ਬੱਚੇ ਅਗਲਾ ਕਹਿੰਦਾ ਵੀ ਹੁਣ ਇਹਨੂੰ ਕਹਿੰਦੇ ਨਹੀਂ ਹੁੰਦੇ precaution is better than cure, ਵੀ ਇਲਾਜ ਨਾਲੋਂ ਪਰਹੇਜ਼ ਚੰਗਾ, ਪਰਹੇਜ਼ ਹੀ ਕਰ ਲਓ।
ਮੇਰੀ ਗੱਲ ਸੁਣ, ਮੈਂ ਤੈਨੂੰ ਇਹ ਗੱਲ ਕਹਿਣੀ ਆ ਵੀ ਜਦੋਂ ਇੱਥੇ ਅਸੀਂ ਬੱਚੇ ਜਿਹੜੀਆਂ ਨੂੰ ਮੈਂ ਕੁੜੀਆਂ ਨੂੰ ਮਿਲੀਆਂ ਜਾਂ ਹੋਰ ਦਾਦੀਆਂ ਨੂੰ ਜਾਂ ਨਾਨੀਆਂ ਨੂੰ, ਜਦੋਂ ਵੀ ਇੱਥੇ ਬੱਚੇ ਉਹ ਛੋਟੇ ਹੁੰਦੇ ਨੇ, ਕਿਉਂਕਿ ਇੱਥੇ ਦੀਆਂ ਜਿਹੜੀਆਂ ਕੁੜੀਆਂ ਨੂੰ ਨਾ ਲਾਲਚ ਹੁੰਦਾ, ਸਿੱਧੀ ਜਿਹੀ ਗੱਲ ਇਹ ਆ ਵੀ ਮੈਂ ਕੰਮ ਵੀ ਕਰਨਾ, ਸਾਰੇ ਵਿੱਚੋਂ ਖਰਚੇ ਪਰਚੇ ਜੋ ਵੀ ਹੈ, ਇੱਥੇ ਥੋੜ੍ਹਾ ਜਿਹਾ ਮਤਲਬ ਉਹਨਾਂ ਨੂੰ ਮਿਹਨਤ ਜ਼ਰੂਰੀ ਜ਼ਿਆਦਾ ਕਰਨੀ ਪੈਂਦੀ ਆ, ਤੇ ਇਸ ਕਰਕੇ ਫਿਰ ਉਹ ਜਾਂ ਤਾਂ ਇੱਥੇ ਨਾਨੀਆਂ ਸਾਂਭਦੀਆਂ ਨੇ ਜਾਂ ਦਾਦੀਆਂ ਜ਼ਿਆਦਾ ਕਰਕੇ ਇੱਥੇ ਆਉਂਦੀਆਂ ਨੇ। ਮੈਂ ਜਿੰਨੀਆਂ ਕੁ ਨੂੰ ਮਿਲੀ ਹਾਂ ਵੀ ਸਾਰੇ ਉਹ ਬੱਚਿਆਂ ਦੀ ਕੇਅਰ ਨਾਨੀਆਂ ਜਾਂ ਦਾਦੀਆਂ, ਫਿਰ ਉਹਨਾਂ ਦੇ ਉਹ ਹੁੰਦਾ, ਕਿਉਂਕਿ ਉਹਨਾਂ ਨੂੰ ਉੱਥੇ ਦੇ ਫਾਰਮੂਲਿਆਂ ਦਾ ਥੋੜ੍ਹਾ ਜਿਹਾ ਜ਼ਿਆਦਾ ਪਤਾ ਹੁੰਦਾ ਵੀ ਉਹਨਾਂ ਨੇ ਕੀਤੇ ਹੁੰਦੇ ਨੇ ਉਹ ਫਾਰਮੂਲੇ। ਮੈਨੂੰ ਇਹ ਲੱਗਦਾ ਵੀ ਦੇਸੀ ਚੀਜ਼ਾਂ ਜਿਵੇਂ ਅਸੀਂ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਦੇ ਦਿੰਦੇ ਹਾਂ ਬੱਚਿਆਂ ਨੂੰ, ਜੇ ਅਸੀਂ ਥੋੜ੍ਹਾ ਥੋੜ੍ਹਾ ਜਿਹਾ ਦਿੰਦੇ ਰਹੀਏ, ਦਾਦੀਆਂ ਨੇ ਜਾਂ ਨਾਨੀਆਂ ਨੇ ਜਾਂ ਕੁੜੀਆਂ ਆਪ ਹੀ ਸੰਭਾਲਦੀਆਂ ਨੇ, ਜਿਨ੍ਹਾਂ ਦੀ ਨਹੀਂ ਮੰਮੀ ਆ ਸਕਦੀ ਜਾਂ ਉਹਨਾਂ ਦੀ ਦਾਦੀ ਕੁੜੀਆਂ ਦੀ ਨਹੀਂ ਆ ਸਕਦੀ।
ਹਾਂ, ਤੁਸੀਂ ਉਹਨਾਂ ਦੇ ਸਵਾਲ ਮੈਂ ਤੁਹਾਨੂੰ ਪੁੱਛਦੀ ਹਾਂ ਵੀ ਜਿਹੜੀਆਂ ਉਰੇ ਇਕੱਲੀਆਂ ਰਹਿੰਦੀਆਂ ਨੇ, ਜਿਨ੍ਹਾਂ ਦੇ ਨਾ ਤਾਂ ਬੱਚਿਆਂ ਦੀ ਦਾਦੀਆਂ ਆ ਸਕਦੀਆਂ ਨੇ, ਨਾ ਤਾਂ ਨਾਨੀਆਂ ਆ ਸਕਦੀਆਂ ਨੇ। ਜੇ ਹੁਣ ਮੰਨ ਲਓ ਵੀ ਸਰਦੀ ਦਾ ਮੌਸਮ ਆ, ਬੱਚੇ ਨੂੰ ਖੰਘ ਹੋ ਜਾਂਦੀ ਆ ਨਾ, ਰੇਸ਼ਾ ਹੋ ਜਾਂਦਾ, ਤੇ ਇੱਥੇ ਕੋਈ ਡਾਕਟਰ ਦਵਾਈ ਵੈਸੇ ਦਿੰਦਾ ਨਹੀਂਗਾ, ਜ਼ੁਕਾਮ ਨੱਕ ਚੋਂ ਡਿੱਗਦਾ ਰਹਿੰਦਾ ਆ, ਉਹ ਕਹਿਣਗੇ 7 ਦਿਨ ਵੇਟ ਕਰੋ, 10 ਦਿਨ ਵੇਟ ਕਰੋ, ਵੀ ਇਹ ਕੁਦਰਤੀ ਤਰੀਕੇ ਨਾਲ ਠੀਕ ਹੋ ਜੂ। ਉਹਨੂੰ ਤੁਸੀਂ ਹਲਕਾ ਜਿਹਾ ਇੱਕ ਨੁਕਸਾ ਦੱਸ ਦਿਓ, ਨੁਕਤਾ ਜਿਹੜਾ ਹੁੰਦਾ ਵਾ ਵੀ ਕਿਵੇਂ ਉਹ ਜਿਹੜਾ ਠੀਕ ਹੋ ਸਕਦਾ ਹੈ।
ਮੈਂ ਤਾਂ ਜਾਣੀ ਦੀ ਮੈਂ ਤੁਹਾਨੂੰ ਇਹ ਗੱਲ ਕਹੂੰਗੀ ਵੀ ਜਿਵੇਂ ਮੈਂ ਇੱਥੇ ਆਪਣੀ ਗੱਲ ਦੱਸਦੀ ਪਈ ਆ।
ਤੁਸੀਂ ਆਪਦੀ ਦੋਹਤੀ ਨੂੰ ਕੀ ਦਿੰਦੇ ਹੋ?
ਤੇ ਮੇਰੀ ਦੋਹਤੀ ਇੱਕ ਦਿਨ ਉਹਨੂੰ ਕਾਫੀ ਰਾਤ ਨੂੰ ਇੰਨਾ ਜ਼ੁਕਾਮ ਹੋ ਗਿਆ ਤੇ ਨਾਲ ਉਹਨੂੰ ਖਾਂਸੀ ਹੋ ਗਈ। ਸ਼ਾਇਦ ਉਹ ਹੋਈ ਤਾਂ ਸਾਡੀ ਆਪਦੀ ਵਜ੍ਹਾ ਨਾਲ, ਮੇਰੀ ਕੁੜੀ ਨੇ ਆਹ ਉਹਨੂੰ ਬਰਫ਼ ਦੇਤੀ। ਠੰਡ ਦਾ ਮੌਸਮ, ਠੰਡ ਸ਼ੁਰੂ ਹੋ ਗਈ ਤੇ ਉਹ ਮਾੜੀ ਜਿਹੀ ਰੋਂਦੀ ਸੀ, ਉਹਨੂੰ ਬਰਫ਼ ਦੀ ਟੁਕੜੀ ਫੜਾਤੀ। ਉਹ ਬਰਫ਼ ਦੀ ਟੁਕੜੀ ਉਹਨੇ ਸਾਰੀ ਖਾਧੀ ਜਦੋਂ, ਤਾਂ ਉਹਨੂੰ ਰਾਤ ਨੂੰ ਇਹ ਖੰਘ ਤੇ ਜ਼ੁਕਾਮ ਹੋ ਗਿਆ। ਫੇਰ ਉਹ ਰਾਤ ਨੂੰ ਇੰਨੀ ਔਖੀ ਹੋ ਗਈ, ਤਾਂ ਅਸੀਂ ਜਦੋਂ ਉੱਥੇ ਡਾਕਟਰ ਦੇ ਲੈ ਕੇ ਗਏ ਰਾਤ ਨੂੰ, ਤੇ ਡਾਕਟਰ ਨਾਲ ਇੱਥੇ ਕੋਈ, ਇੱਥੇ ਤਾਂ ਦੇਖੋ ਪੰਜਾਬ ਦੇ ਵਿੱਚ ਤਾਂ ਜਦੋਂ ਮਰਜ਼ੀ ਕੋਈ ਦਵਾਈ ਲੈ ਆਓ, ਉੱਥੇ ਸਟੋਰ ਵੀ ਖੁੱਲ੍ਹੇ ਹੁੰਦੇ ਨੇ ਡਾਕਟਰਾਂ ਦੇ, ਹੋਸਪਿਟਲ ਵੀ, ਜਦੋਂ ਤੁਸੀਂ ਜਾਓ। ਅਸੀਂ ਇੱਥੇ ਗਏ ਤਾਂ ਉੱਥੇ ਕਹਿੰਦੇ ਜੀ ਇੱਥੇ ਤਾਂ ਐਮਰਜੈਂਸੀ ਹੋਈ ਨਹੀਂ, ਹੈ ਹੀ ਨਹੀਂ। ਫਿਰ ਅਸੀਂ ਉੱਥੇ ਚਲੋ ਕੁਦਰਤ ਨੇ, ਮਾਲਕ ਨੇ ਪਤਾ ਨਹੀਂ ਕੀ ਸੀਗਾ ਕੋਈ ਰੰਗ, ਤੇ ਉਹ ਅਸੀਂ ਘਰੇ ਆ ਗਏ। ਫਿਰ ਕੁੜੀ ਸੌਂ ਗਈ ਦੋਹਤੀ ਮੇਰੀ। ਜਦੋਂ ਅਸੀਂ ਫਿਰ ਸਵੇਰੇ ਫਿਰ ਉਹਨੂੰ ਨੱਕ ਤੋਂ ਸਾਹ ਨਾ ਆਵੇ, ਖੰਘ, ਇੰਨੀ ਖਾਂਸੀ ਹੋ ਗਈ। ਫਿਰ ਅਸੀਂ ਦੁਬਾਰੇ ਡਾਕਟਰ ਦੇ ਚਲੇ ਗਏ। ਡਾਕਟਰ ਦੇ ਅਸੀਂ ਗਏ ਤਾਂ ਉਹਨਾਂ ਨੇ $600
ਇੰਡੀਆ ਦਾ ਗੁਣਾ ਕਰ ਲਿਆ ਤੁਸੀਂ 55 ਦੇ ਨਾਲ।
ਤੇ $600 ਉਹਨਾਂ ਨੇ ਲੈ ਲਿਆ ਬਸ ਜਾ ਕੇ ਵੀ ਦਿਖਾਉਣਾ। ਤੁਸੀਂ ਦੇਖੋ ਵੀ ਡਾਕਟਰ ਕਹਿੰਦਾ ਵੀ ਇਹਨੂੰ ਹੋਇਆ ਹੋਇਆ
ਵਾਇਰਲ।
ਐਲਰਜੀ ਹੋ ਗਈ, ਕਹਿੰਦਾ ਇਹਨੂੰ ਮਤਲਬ ਬਾਹਰ ਤੋਂ ਕਿਸੇ ਤੋਂ ਹੋ ਗਿਆ ਜਾਣੀ ਦੀ। ਉਹ ਡਾਕਟਰ ਕਹਿੰਦਾ, ਮੈਂ ਉੱਥੇ ਹੀ ਸੀਗੀ, ਜੇ ਗੱਲ ਵੀ ਰੀਜਨਲ ਗੱਲ ਆ ਵੀ ਜਾਣੀ ਇਹ ਨਹੀਂ ਹੈਗੀ ਸੁਣੀ ਸੁਣਾਈ ਵੀ ਕਿਸੇ ਨੇ ਕਹਿਤਾ। ਜਦੋਂ ਉੱਥੇ ਮੈਂ ਸੋਚੀ ਜਾਵਾਂ, ਮੈਂ ਸੋਚਦੀ ਸੀ ਵੀ ਜੇ ਇਹ ਖੰਘ ਖਾਂਸੀ ਇਹਨੂੰ ਹੋਈ ਹੈ ਤਾਂ ਹੀ ਤਾਂ ਤੇਰੇ ਕੋਲੇ ਆਏ ਆ, ਦੱਸ ਵੀ ਤੂੰ ਸਾਨੂੰ ਕਹਿੰਦਾ ਇਹਨੂੰ ਐ ਹੋ ਗਿਆ, ਵੀ ਤੇਰੇ ਕੋਲੇ ਦਵਾਈ ਲੈਣ ਆਇਆ, ਉਹਨੇ ਦਵਾਈ ਕੁਛ ਨਹੀਂ ਦਿੱਤੀ ਤੇ ਸਾਨੂੰ ਐਂ ਕਹਿ ਕੇ ਮੋੜਤਾ ਵੀ ਇਹ ਆਪੇ ਠੀਕ ਹੋ ਜੂ। ਤੁਸੀਂ ਦੇਖ ਲਓ ਵੀ ਫਿਰ ਅਸੀਂ ਘਰੇ ਆ ਗਏ। ਮੈਂ ਤਾਂ ਸੋਚੀ ਜਾਵਾਂ, ਮੇਰੇ ਤਾਂ ਦਿਮਾਗ ਦੇ ਵਿੱਚ ਇਹ ਗੱਲ ਘੁੰਮੀ ਜਾਵੇ ਵੀ ਇਹਨੇ 600 ਰੁਪਈਆ ਲੈ ਲਿਆ ਇੱਥੇ, ਵੀ ਸਾਨੂੰ ਇਹਨੇ ਕੁਛ ਰਾਹ ਨਹੀਂ ਪਾਇਆ। ਫਿਰ ਅਸੀਂ ਜਦੋਂ ਘਰੇ ਆਏ, ਫਿਰ ਅਸੀਂ ਜਿਹੜਾ ਇੰਡੀਆ ਦਾ ਫਾਰਮੂਲਾ ਪੰਜਾਬ ਦਾ ਅਸੀਂ ਪਹਿਲਾਂ ਤੋਂ ਜਾਣਦੇ ਸੀ ਵੀ ਆਹ ਦਿਓ, ਤੇ ਫਿਰ ਤੁਸੀਂ ਮੈਂ ਤੁਹਾਨੂੰ ਦੱਸਦੀ ਹਾਂ, ਵੀ ਇਹ ਗੱਲ ਉਦੋਂ ਦੀ ਆ ਵੀ ਜਦੋਂ ਕੁੜੀ ਨੂੰ ਇੰਨੇ ਜ਼ੁਕਾਮ ਤੇ ਖੰਘ, ਦੇਖੋ ਡਾਕਟਰ ਨੇ ਇੰਡੀਆ 'ਚ ਤਾਂ ਉਹਨਾਂ ਨੇ ਦਾਖਲ ਕਰ ਲੈਣਾ ਸੀਗਾ ਮੇਰੇ ਹਿਸਾਬ ਨਾਲ, ਉਹਨਾਂ ਨੇ ਕਹਿਣਾ ਇਹ ਤਾਂ ਦਾਖਲ ਕਰੋ ਤਾਂ ਇਹਨੂੰ ਠੀਕ ਹੋਊ।
ਹਾਂ, ਇਹ ਤੁਸੀਂ ਨੋਟ ਕਰ ਸਕਦੇ ਹੋ। ਹੌਲੀ ਹੌਲੀ ਦੱਸਿਓ।
ਉਹ ਅਸੀਂ ਫਿਰ ਆ ਕੇ ਘਰੇ ਕੀ ਕੀਤਾ, ਇਲਾਇਚੀ ਘਰੇ ਪਈ ਸੀ ਵੱਡੀ, ਕਿਸੇ ਹੋਰ ਐਪੀਸੋਡ 'ਚ ਤੁਹਾਨੂੰ ਦੱਸਾਂਗੇ ਉਹ ਚੀਜ਼, ਮੈਂ ਤੁਹਾਨੂੰ ਬਣਾ ਕੇ ਵੀ ਦਿਖਾਉਂਗੀ ਵੀ ਕਿਵੇਂ ਆਪਾਂ ਨੇ ਉਹ ਬਣਾਉਣੀ ਆ, ਕਿਵੇਂ ਆਪਾਂ ਉਹਨਾਂ ਨੇ ਦੇਣਾ। ਹੁਣ ਤੁਹਾਨੂੰ ਵੈਸੇ ਦੱਸ ਦਿੰਦੇ ਆ। ਵੱਡੀ ਇਲਾਇਚੀ ਤੋਂ ਬੀਜ ਕੱਢ ਲੈਣੇ ਨੇ, ਕਾਲੀ ਇਲਾਇਚੀ ਆ ਜਿਹੜੀ, ਉਹਦੇ ਬੀਜ ਕੱਢ ਕੇ ਆਪਾਂ ਤਵਾ ਗਰਮ ਕਰਕੇ ਉਹਦੇ ਉੱਤੇ ਆਪਾਂ ਨੂੰ ਉਹਨਾਂ ਨੂੰ ਭੁੰਨ ਲੈਣਾ ਥੋੜ੍ਹਾ ਜਿਹਾ। ਜਦੋਂ ਉਹਨਾਂ ਨੂੰ ਭੁੰਨ ਲਿਆ, ਭੁੰਨ ਕੇ ਫਿਰ ਆਪਾਂ ਛੋਟਾ ਜਿਹਾ ਜਿਹੜਾ ਆਪਣੇ ਮਾਮਜਿਸਤੇ ਹੁੰਦੇ ਹੀ ਨੇ ਇੱਥੇ ਸਾਡੇ ਵੀ ਹੈਗਾ ਵਾ, ਤੇ ਉਹਦੇ ਵਿੱਚ ਆਪਾਂ ਉਹਨੂੰ ਸਮਾਰ ਕੇ ਪੀਸ ਲੈਣਾ। ਪੀਸ ਕੇ 3-4 ਤੁਪਕੇ, ਜਿਵੇਂ ਸਾਡੀ ਮੇਰੀ ਦੋਹਤੀ ਜਿਹੜੀ ਹੈਗੀ ਆ ਉਹ 15 ਮਹੀਨੇ ਦੀ ਹੋ ਗਈ, ਤੇ ਉਹਨੂੰ ਅਸੀਂ ਮੱਕੀ ਕੇ ਦਾਣੇ ਜਿੰਨੀ, ਜਾਣੀ ਆਪਾਂ ਸਮਝ ਲਓ ਕਿੱਡਾ ਕੁ ਹੁੰਦਾ, punjabi ਕੁੜੀਆਂ ਨੂੰ ਤਾਂ ਪਤਾ ਹੀ ਹੋਊਗਾ, ਤੇ ਉਹ ਮੱਕੀ ਕੇ ਦਾਣੇ ਜਿੰਨਾ ਮਤਲਬ ਆਪਾਂ ਪਾਉਣੇ ਨੇ ਉਹ ਇਲਾਇਚੀ ਦਾ ਪਾਊਡਰ, ਤੇ 2 ਕੁ ਮੱਕੀ ਦੇ ਦਾਣੇ ਜਿੰਨਾ ਆਪਾਂ ਨੇ ਉਹਦੇ ਵਿੱਚ ਸ਼ਹਿਦ ਪਾਉਣਾ। ਉਹਨੂੰ ਆਪਾਂ ਤਵੇ ਤੇ ਐ ਸੀਖ ਜੀ ਨਾਲ ਐ ਤੁਸੀਂ ਐ ਲਾ ਲੈਣਾ ਸੀਖ ਜੀ ਨਾਲ, ਫਿਰ ਉਹਨੂੰ ਤੁਸੀਂ ਉਂਗਲੀ ਨਾਲ ਬੱਚੇ ਦੇ ਮੂੰਹ ਤੇ ਲਾ ਦਿਓ, ਜਿਹੜਾ ਛੋਟਾ ਬੱਚਾ।
ਚਮਚੇ ਤੇ ਰਲਾਉਣਾ ਕਿ ਤਵੇ ਤੇ ਰਲਾਉਣਾ? ਚਮਚੇ ਤੇ ਰਲਾਉਣਾ।
ਨਹੀਂ, ਚਮਚੇ 'ਚ ਲਾਉਣਾ। ਚਮਚੇ ਦੇ ਵਿੱਚ ਆਪਾਂ ਮੱਕੀ ਦੇ ਦਾਣੇ ਜਿੰਨੀ ਆਪਾਂ ਉਹ ਪਾਉਣੀ ਆ, ਪਾਊਡਰ ਪਾਉਣਾ, 2 ਮੱਕੀ ਦੇ ਦਾਣੇ ਜਿੰਨਾ ਆਪਾਂ ਉਹ ਸ਼ਹਿਦ ਪਾ ਲੈਣਾ। ਸ਼ਹਿਦ ਫਿਰ ਆਪਾਂ ਨੇ ਐ ਉਂਗਲੀ ਦੇ ਨਾਲ ਉਹਨੂੰ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਹ ਐ ਰਲਾ ਲੈਣਾ, ਉਹ ਰਲਾ ਕੇ ਉਹਨੂੰ ਉਂਗਲੀ ਦੇ ਨਾਲ ਹੀ ਤੁਸੀਂ ਬੱਚੇ ਦੇ ਮੂੰਹ ਦੇ ਵਿੱਚ ਆਪਾਂ ਲਾ ਦੇਣਾ ਵਾ।
ਇਹ ਕਿੰਨੀ ਕਿੰਨੀ ਉਮਰ ਤੋਂ ਕਿੰਨੀ ਉਮਰ ਤੱਕ ਦੇ ਸਕਦੇ ਹੋ?
ਜਿਹੜੀ ਮੇਰੀ ਦੋਹਤੀ ਆ ਉਹ ਹੈਗੀ ਆ 15 ਮਹੀਨਿਆਂ ਦੀ, ਉਹਨੂੰ ਅਸੀਂ ਇੱਕ ਮੱਕੀ ਦੇ ਦਾਣੇ ਦਾ 15 ਮਹੀਨਿਆਂ ਦੀ ਨੂੰ ਦਿੰਨੇ ਆ ਪਾਊਡਰ ਪਾ ਕੇ, 2 ਮੱਕੀ ਦੇ ਦਾਣੇ ਜਿੰਨਾ ਆਪਾਂ ਨੇ ਪਾ ਲੈਣਾ ਸ਼ਹਿਦ।
ਦਿਨ 'ਚ ਕਿੰਨੀ ਵਾਰ ਦੇਣਾ?
ਉਹ ਆਪਾਂ ਉਹਨੂੰ ਦਿਨ 'ਚ 2 ਵਾਰ ਦੇ ਦੇਣਾ, ਕਿਉਂਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਤਾਂ ਜਦੋਂ ਮਰਜ਼ੀ ਸੌਂ ਜਾਣਾ, ਜਦੋਂ ਮਰਜ਼ੀ ਉੱਠ ਜਾਣਾ, ਉਹ ਤਾਂ ਇੰਨਾ ਉਹਨਾਂ ਦਾ ਕੋਈ ਹੁੰਦਾ ਨਹੀਂ। ਉਹ ਆਪਾਂ ਨੇ ਸੌਣ ਤੋਂ ਪਹਿਲਾਂ ਆਪਾਂ ਨੂੰ ਪਤਾ ਹੀ ਹੁੰਦਾ ਵੀ ਹੁਣ ਇਹਨੇ ਸੌਂ ਜਾਣਾ, ਵੀ ਉਹਨੂੰ ਆਪਾਂ ਚਟਾ ਦੇਣਾ ਵਾ।
ਤੇ ਉਦੋਂ ਬਾਅਦ ਉਹ ਦੁੱਧ ਵਗੈਰਾ, ਚਾਹ ਪੱਤੀ?
ਤੇ ਫਿਰ ਤੁਹਾਨੂੰ ਦੱਸਦੀ ਆ ਵੀ ਫਿਰ ਤੁਸੀਂ ਇੱਕ ਫਾਰਮੂਲਾ ਇਹਦੇ ਨਾਲ ਹੋਰ ਵੀ ਵਰਤਣਾ। ਉਹਦੇ ਵਿੱਚ ਤੁਸੀਂ ਕੀ ਕਰਨਾ ਕਿ ਇੱਕ ਕੱਪ ਛੋਟਾ ਜਿਹਾ ਨਾ, ਆਹ ਦੇਖੋ ਆਹ ਇੱਕ ਗਲਾਸ ਆ, ਇਹਦੇ ਵਿੱਚ ਤੁਸੀਂ ਆਹ ਪਾਣੀ ਮੈਂ ਦੇਖ ਲਓ ਕਿੰਨਾ ਕੁ ਪਾਇਆ ਹੋਇਆ, ਇਹ ਇੱਕ ਗਲਾਸ ਨਾ ਪਾਣੀ ਦਾ ਤੁਸੀਂ ਲੈ ਲੈਣਾ। ਉਹਦੇ ਵਿੱਚ ਤੁਸੀਂ ਵੱਡੀ ਇਲਾਇਚੀ, ਇੱਕ ਛੋਟੀ ਹਰੀ ਇਲਾਇਚੀ, ਜਿੰਨੀ ਕੁ ਤੁਸੀਂ ਨਾ ਵੱਡੀ ਇਲਾਇਚੀ ਪਾਉਣੀ ਆ ਉਹਦੇ ਉਹਨਾਂ ਕੁ ਤੁਸੀਂ ਅੰਦਾਜ਼ੇ ਨਾਲ ਅਦਰਕ ਕੱਟ ਲਿਓ, ਤੇ ਥੋੜ੍ਹਾ ਜਿਹਾ 10-15 ਕੁ ਦਾਣੇ ਤੁਸੀਂ ਸੌਂਫ ਦੇ ਪਾ ਲੈਣੇ ਨੇ, ਉਨੀ ਕੁ ਥੋੜ੍ਹੀ ਜਿਹੀ ਮੱਕੀ ਦੇ ਦਾਣੇ ਜਿੰਨੀ ਤੁਸੀਂ ਉਹਦੇ ਵਿੱਚ ਜਮੈਣ ਪਾ ਲੈਣੀ ਆ। ਫਿਰ ਤੁਸੀਂ ਥੋੜ੍ਹੀ ਜਿਹੀ ਜਿਵੇਂ ਨਾ ਵੱਡੀ ਇਲਾਇਚੀ ਹੁੰਦੀ ਆ ਉਨਾ ਕੁ ਤੁਸੀਂ ਗੁੜ ਵੀ ਲੈ ਲੈਣਾ ਨਾਲ। ਤੁਸੀਂ ਉਹਨੂੰ ਸਾਰੇ ਨੂੰ ਪੀਸ ਲੈਣਾ, ਪੀਸ ਕੇ ਫਿਰ ਤੁਸੀਂ ਮਾਮ ਚਿਸਤੇ ਦੇ ਵਿੱਚ ਉਹ ਪਾਣੀ ਦੇ ਵਿੱਚ ਤੁਸੀਂ ਰਿੱਝਦੇ 'ਚ ਪਾ ਦੇਣਾ। ਜਦੋਂ ਉਹ ਪਾਣੀ ਤੁਸੀਂ ਅੱਧਾ ਰਹਿ ਗਿਆ, ਤਾਂ ਦੇਖ ਲੈਣਾ ਅੱਧਾ ਹੀ ਰਹਿਣਾ ਹੋਣਾ ਚਾਹੀਦਾ, ਇਹ ਨਹੀਂ ਹੋਵੇ ਤੁਸੀਂ ਊਈਂ ਉਬਾਲੀ ਜਿਹੀ ਦੇ ਲਈ ਪਾਣੀ ਨੂੰ।
ਹਾਂਜੀ, ਦੇਖੋ ਉਹਨਾਂ ਨੇ ਪੂਰਾ ਗਲਾਸ ਦਿੱਤਾ ਸੀ, ਮੇਰੇ ਕੋਲ ਅੱਧਾ ਗਲਾਸ ਆ, ਇੰਨਾ ਕੁ ਪਾਣੀ ਜਦੋਂ ਰਹਿ ਗਿਆ, ਇਹ ਕਹਿ ਸਕਦੇ ਨੇ ਵੀ ਇੰਨਾ ਭਰਿਆ ਹੋਇਆ ਸੀ ਤਾਂ ਇੰਨਾ ਰਹਿ ਗਿਆ ਜਦੋਂ।
ਹਾਂ, ਜਦੋਂ ਅੱਧਾ ਉਹ ਪਾਣੀ ਰਹਿ ਗਿਆ, ਫਿਰ ਤੁਸੀਂ ਉਹਨੂੰ ਉਹਦੇ ਵਿੱਚ ਥੋੜਾ ਜਿਹਾ ਸੇਧਾ ਨਮਕ ਵੀ ਪਾ ਲਿਓ। ਮੱਕੀ ਦੇ ਦਾਣੇ ਜਿੰਨਾ ਤੁਸੀਂ ਸੇਧਾ ਨਮਕ ਪਾ ਲੈਣਾ ਅੰਦਾਜ਼ੇ ਨਾਲ ਥੋੜਾ ਜਿਹਾ।
ਥੋੜਾ ਜਿਹਾ ਜਸਟ।
ਇੱਕ ਦਿਨ ਤੁਹਾਨੂੰ ਅਸੀਂ ਨਾ ਉਹ ਮੈਂ ਦਿਖਾਉਂਗੀ ਥੋੜਾ ਥੋੜਾ ਸਾਰੀ ਚੀਜ਼ ਵੀ ਇਦਾਂ ਇਦਾਂ ਤੁਸੀਂ ਪਾਉਣੀ ਆ। ਤੇ ਉਹ ਫਿਰ ਤੁਸੀਂ ਜਦੋਂ ਉਹ ਪਾਣੀ ਦੇ 2 ਚਮਚੇ, 2 ਚਮਚੇ ਤੁਸੀਂ ਪਾਣੀ ਦੇ ਉਹ 3 ਵਾਰ ਆਪਾਂ ਦਿਹਾੜੀ 'ਚ ਬੱਚੇ ਨੂੰ ਦੇ ਸਕਦੇ ਹਾਂ, ਕਿਉਂਕਿ ਉਹਦੇ ਨਾਲ ਜਿਹੜਾ ਹੈਗਾ ਨਾ ਜ਼ੁਕਾਮ ਆ, ਉਹ ਬਹੁਤ ਛੇਤੀ ਫਰਕ ਪੈਂਦਾ ਬੱਚੇ ਨੂੰ। 3-4 ਦਿਨਾਂ ਤੇ ਮੇਰੇ ਹਿਸਾਬ ਨਾਲ ਉਹ ਬਿਲਕੁਲ ਠੀਕ ਹੋ ਜਾਊਗਾ, ਕਿਉਂਕਿ ਸਰਦੀ
ਜਿਹੜੀ ਜੋ ਦੋਸਤੋ ਇਹ ਜਿਹੜਾ ਫਾਰਮੂਲਾ ਵਾ, ਉਹਨੂੰ ਤੁਸੀਂ ਇਹ ਨਹੀਂ ਹੈਗਾ ਵੀ ਤੁਸੀਂ ਉਹ ਗਲਾਸ ਹੁਣੀ ਉਹਨੂੰ ਗੱਟ ਗੱਟ ਕਰਕੇ ਪਿਆ ਦਿਓ ਛੋਟੇ ਬੱਚੇ ਨੂੰ, ਜਿਹੜਾ ਮੰਥਲੀ ਹੈਗਾ ਛੋਟਾ, ਜਿਵੇਂ 3 ਸਾਲ ਤੋਂ ਥੱਲੇ ਜਿਹੜੇ ਬੱਚੇ ਨੇ, 3 ਸਾਲ ਤੋਂ ਜਿਹੜੇ ਉੱਤੇ ਬੱਚੇ ਨੇ ਉਹਨਾਂ ਨੂੰ ਆਪਾਂ ਘੁੱਟਾਂ ਭਰਾ ਸਕਦੇ ਹਾਂ, ਇਹਨਾਂ ਨੂੰ ਆਪਾਂ ਡਰੋਪ ਦੇ ਨਾਲ ਦੇਣੀ ਆ ਥੋੜੀ ਥੋੜੀ ਮਾਤਰਾ ਵਿੱਚ, ਕਿਉਂਕਿ ਚੀਜ਼ ਗਰਮ ਹੁੰਦੀ ਆ, ਲੂਜ਼ ਮੋਸ਼ਨ ਵਗੈਰਾ ਨਾ ਲੱਗ ਜਾਣ, ਤਾਂ ਆਪਾਂ ਥੋੜੀ ਥੋੜੀ ਮਾਤਰਾ ਦੇ ਵਿੱਚ ਉਹਨੂੰ ਦੇਣਾ ਵਾ ਤਾਂ ਜੋ ਉਹਨੂੰ ਅੰਦਰ ਰਿਲੀਫ ਮਿਲੇ, ਹਨਾ। ਤੇ ਸਟੀਮ ਹੁੰਦੀ ਆ, ਵੇਪੋਰਾਈਜ਼ਰ ਹੁੰਦੇ ਨੇ, ਉਹ ਤੁਸੀਂ ਲਗਾ ਕੇ ਰੱਖਣੇ ਨੇ ਥੋੜੇ ਟਾਈਮ ਦੇ ਲਈ, 15 ਮਿੰਟ ਲਈ ਲਗਾਓ। ਜੇ ਤੁਹਾਡਾ ਬੱਚਾ ਸੁੱਤਾ ਪਿਆ, ਉਹਦਾ ਨੱਕ ਬੰਦ ਆ, ਉਹਨੂੰ ਸਾਹ ਨਹੀਂ ਆ ਰਿਹਾ, ਤਾਂ ਉਹਨੂੰ ਗੋਦੀ 'ਚ ਪਾ ਕੇ ਤਾਂ ਉਹਨੂੰ ਵੇਪੋਰਾਈਜ਼ਰ ਦੇ ਲਓ, ਹਨਾ, ਵੀ ਉਹ ਭਾਫ ਨਾਲ ਜਾਵੇ, ਪਰ ਗੇਟ ਖੁੱਲਾ ਰੱਖੋ। ਕਦੇ ਵੀ ਤੁਸੀਂ ਵੇਪੋਰਾਈਜ਼ਰ ਲਗਾਉਣਾ ਵਾ ਤਾਂ ਡੈਮ ਸ਼ੋਰ ਹੋ ਕਿ ਤੁਹਾਡੀ ਵਿੰਡੋ ਜਾਂ ਗੇਟ ਖੁੱਲਾ ਹੋਵੇ। ਬੰਦ ਕਮਰੇ 'ਚ ਕਦੇ ਵੀ ਬੱਚੇ ਨੂੰ ਵੇਪੋਰਾਈਜ਼ਰ ਨਹੀਂ ਦੇਣਾ, ਇਹ ਗਲਤੀ ਕਦੇ ਨਾ ਕਰਿਓ। ਹਮੇਸ਼ਾ ਖੁੱਲਾ ਛੱਡ ਕੇ ਰੂਮ ਨੂੰ ਉਹਨੂੰ ਵੇਪੋਰਾਈਜ਼ਰ ਦੇਵੋ ਤਾਂ ਜੋ ਉਹਨੂੰ ਜਿਹੜੀ ਹੈ ਤਾਜ਼ੀ ਹਵਾ ਮਿਲਦੀ ਰਹੇ। ਤੇ
ਨਹੀਂ, ਜਿਹੜਾ ਹੁਣ ਮੈਂ ਦੇਖਦੀ ਆ ਵੀ ਜਿਵੇਂ ਨਾ ਇੱਥੇ ਸਾਰੇ ਤਾਕੀਆਂ ਤੁਕੀਆਂ ਹੈਗੀਆਂ ਨੇ, ਵੀ ਉਹ ਥੋੜੀ ਜਿਹੀ ਤਾਕੀ ਨੂੰ ਨਾ ਤੁਸੀਂ ਮਤਲਬ ਖੋਲਣੀ ਚਾਹੀਦੀ ਆ ਥੋੜੀ ਜਿਹੀ, ਕਿਉਂਕਿ ਤਾਜ਼ੀ ਹਵਾ ਜਿਹੜੀ ਥੋੜੇ ਜਿਹੇ ਚਾਹੇ ਠੰਡ ਹੀ ਆ, ਉਹ ਐ ਨਹੀਂ ਹੋਣੀ ਚਾਹੀਦੀ ਵੀ ਉਹ ਠੰਡ ਜ਼ਿਆਦਾ ਆਊਗੀ ਉਹ ਬੰਦ ਹੀ ਕਰ ਦੋ ਨਾ, ਥੋੜੀ ਜਿਹੀ ਖੁੱਲੀ ਹੋਣੀ ਚਾਹੀਦੀ ਹੈ ਤਾਂ ਕਿ ਨਾ ਆਪਾਂ ਨੂੰ ਮਹਿਸੂਸ ਹੁੰਦਾ ਹੋਵੇ ਵੀ ਬਾਹਰਲੀ ਜਿਹੜੀ ਹਵਾ ਆ ਰਹੀ ਆ।
ਹਾਂਜੀ, ਤਾਜ਼ੀ ਹਵਾ
ਵੈਸੇ ਤਾਂ ਇੱਥੇ ਹਵਾ ਹੈ ਠੀਕ ਹੀ ਆ, ਜਾਣੀ ਫੇਰ ਵੀ ਲੱਗਦਾ ਹੁੰਦਾ ਵੀ ਜੇ ਆਪਾਂ ਬੰਦ ਕਮਰੇ 'ਚ ਜਾਂ ਥੋੜੀ ਜਿਹੀ ਹਵਾ ਸਾਨੂੰ ਤਾਜ਼ੀ ਬੱਚਿਆਂ ਨੂੰ ਉਹ ਆਉਣੀ ਚਾਹੀਦੀ ਹੈ ਵਿੱਚ, ਤਾਂ ਕਿ ਬੱਚੇ ਠੀਕ ਰਹਿਣ। ਵੈਸੇ ਮੇਰੇ ਹਿਸਾਬ ਨਾਲ ਤੁਸੀਂ ਆਹ ਜਿਹੜੇ ਫਾਰਮੂਲਾ ਆਪਾਂ ਦਵਾਂਗੇ ਥੋੜਾ ਥੋੜਾ ਕਰਕੇ, ਬਹੁਤ ਠੀਕ ਹੋਣਗੇ ਬੱਚੇ। ਕਿਉਂਕਿ ਮੈਂ ਇੱਥੇ ਦੇਖਦੀ ਹਾਂ ਜਦੋਂ ਅਸੀਂ ਪਾਰਕ ਜਾਂਦੇ ਹਾਂ ਤਾਂ ਕਈ ਬੱਚਿਆਂ ਨੂੰ ਕਹਿੰਦੇ ਅੱਜ ਬੁਖਾਰ ਹੋ ਗਿਆ, ਅੱਜ ਇਹਨੂੰ ਜ਼ੁਕਾਮ ਹੋ ਗਿਆ ਜੀ। ਫਿਰ ਇੱਥੇ ਦਵਾਈਆਂ, ਇੱਥੇ ਦਾ ਇੱਕ ਇਹ ਵੀ ਸਿਸਟਮ ਆ ਜਿਹੜਾ ਹੋਸਪਿਟਲਾਂ ਦਾ, ਉਹ ਦਵਾਈ ਤਾਂ ਉਹ ਥੋੜੀ ਮੋਟੀ ਉਹ ਤਾਂ ਦਿੰਦੇ ਹੀ ਨਹੀਂ, ਉਹ ਕਹਿੰਦੇ ਆਪੇ ਠੀਕ ਹੋਊ। ਜੇ ਹੁਣ ਉਹ ਕਹਿੰਦੇ ਆਪੇ ਠੀਕ ਹੋਊ ਤਾਂ ਹੋਊਗਾ, ਤਾਂ ਸਾਨੂੰ ਥੋੜੀ ਮੋਟੀ ਜਿਹੜੀ ਹੈਗੀ ਆ ਬੱਚਿਆਂ ਦਾ ਇਹ ਸਾਨੂੰ ਦੇ ਦੇਣਾ ਚਾਹੀਦਾ। ਇਹ ਨੁਕਸਾਨ ਤਾਂ ਵੈਸੇ ਦੇਸੀ ਚੀਜ਼ਾਂ ਕਰਦੇ ਨਹੀਂ ਹੁੰਦੀਆਂ, ਜਾਣੀ ਇਹ ਉਸ ਹਿਸਾਬ ਨਾਲ ਦੇਣੀਆਂ ਨੇ ਵੀ ਥੋੜੀ ਥੋੜੀ।
ਮਾਤਰਾ ਜ਼ਰੂਰੀ। ਹਾਂ,
ਹਾਂ, ਉਹ ਜ਼ਰੂਰੀ ਆ ਵੀ ਅਸੀਂ ਡਰੋਪ ਦੇ, ਜਿਵੇਂ ਹੁਣ ਅਸੀਂ 15 ਮਹੀਨੇ ਦੀ ਮੈਂ ਆਪਦੀ ਦੋਹਤੀ ਨੂੰ ਜਿਹੜੇ ਦਿੰਨੀ ਆ, ਤਾਂ 2 ਡਰੋਪ ਉਹ ਪਾਣੀ ਦੇ ਜਿਹੜੇ ਨੇ ਇੱਦਾਂ ਭਰ ਕੇ ਮੈਂ ਉਹਨੂੰ ਦੇ ਦਿੰਦੀ ਹਾਂ। ਤੁਹਾਨੂੰ ਕਿਸੇ ਦਿਨ ਡਰੋਪ ਦਿਖਾਵਾਂਗੇ ਵੀ ਐਵੇਂ ਦੇਣੇ ਨੇ। ਤੇ ਉਹ
ਨੈਕਸਟ ਜਿਹੜੀ ਵੀਡੀਓ ਹੋਊਗੀ ਦੋਸਤੋ, ਉਹਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਬੱਚਿਆਂ ਨੂੰ, ਜਿਹੜੇ ਬੱਚੇ 1 ਸਾਲ ਤੋਂ ਉੱਤੇ ਹੋ ਜਾਂਦੇ ਨੇ ਜਾਂ 3 ਮਹੀਨਿਆਂ ਤੋਂ ਉੱਤੇ ਹੋ ਜਾਂਦੇ ਨੇ, ਜਦੋਂ ਆਪਾਂ ਉਹਨਾਂ ਨੂੰ ਓਪਰਾ ਖਾਣਾ ਦੇਣਾ ਸ਼ੁਰੂ ਕਰਦੇ ਹਾਂ ਵੀ ਉਹ ਦੇਈਦਾ ਕਿਵੇਂ ਹੁੰਦਾ। ਕਿਉਂਕਿ ਜਿਹੜੀਆਂ ਗਲਤੀਆਂ ਅਸੀਂ ਸੁਣਦੇ ਹਾਂ ਹੁਣ ਪਾਰਕ 'ਚ ਮੰਮੀ ਜਾਂਦੇ ਨੇ, ਉਹ ਦੱਸਦੀਆਂ ਨੇ ਕੁੜੀਆਂ ਬੱਚੇ ਖਾਂਦੇ ਨਹੀਂ ਹਨਾ, ਪਰ ਉਹ ਪ੍ਰੈਕਟੀਕਲ ਜਦੋਂ ਖੁਦ ਤੇ ਬੀਤਦਾ ਵਾ ਤਾਂ ਸਿੱਖਣ ਨੂੰ ਮਿਲਦਾ ਵਾ। ਆਉਣ ਵਾਲੇ ਸਮੇਂ 'ਚ ਤੁਹਾਡੇ ਤੋਂ ਇਹੋ ਜਿਹੀਆਂ ਗਲਤੀਆਂ ਨਾ ਹੋਣ ਜਿਹੜੀਆਂ ਸਾਡੇ ਘਰ ਦੇ ਵਿੱਚ ਹੋ ਚੁੱਕੀਆਂ ਨੇ, ਅਸੀਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਤੇ ਤੁਸੀਂ ਉਹ ਜ਼ਰੂਰ ਅਪਣਾਇਓ। ਅਗਲੇ ਐਪੀਸੋਡ ਦੇ ਵਿੱਚ ਬੱਚਿਆਂ ਨੂੰ ਖਾਣ ਪੀਣ ਦੇ ਲਈ ਕਿਵੇਂ ਤੇ ਕਦੋਂ ਤੇ ਕੀ ਦੇਣਾ ਚਾਹੀਦਾ ਵਾ, ਤਾਂ ਕਿ ਉਹ ਹਮੇਸ਼ਾ ਰੋਟੀ ਖਾਣ ਸਬਜ਼ੀ ਦੇ ਨਾਲ, ਕਦੇ ਇਹ ਨਾ ਕਹਿਣ ਵੀ ਅਸੀਂ ਹੁਣ ਨਹੀਂ ਖਾਣਾ, ਸਾਡਾ ਦਿਲ ਨਹੀਂ ਕਰਦਾ। ਜ਼ਰੂਰ ਖਾਣਗੇ, ਜਿਹੜੇ ਤੁਸੀਂ ਉਹਨੂੰ ਖਾਣਾ ਆਪ ਖਾਂਦੇ ਹੋ ਤੁਹਾਡੇ ਜ਼ਰੂਰ ਖਾਣਗੇ। ਕਿਵੇਂ ਲਾਉਣਾ ਕਿਵੇਂ ਨਹੀਂ, ਉਹ ਨੈਕਸਟ ਐਪੀਸੋਡ ਬਾਤ ਵੀ ਤੇ ਖਾਸ ਵੀ ਦੇ ਵਿੱਚ ਬੱਚਿਆਂ ਦੇ ਲਈ ਸਪੈਸ਼ਲ ਜਿਹੜਾ ਬ੍ਰੈਕਟ ਦੇ ਵਿੱਚ ਲਿਖਿਆ ਜਾਊਗਾ। ਤੇ ਮੰਮੀ, ਤੁਸੀਂ ਜਿਹੜੀ ਤੁਹਾਡੀ ਆਡੀਅੰਸ ਆ rabbon TV ਦੀ ਹੈ ਨਾ, ਚਾਹੇ ਕੋਈ ਵੀ ਇਸ ਪੋਡਕਾਸਟ ਨੂੰ ਪਾ ਸਕਦਾ ਆ, ਸਾਨੂੰ ਕੋਈ ਹੈ ਨਹੀਂ, ਕਿਉਂਕਿ ਬੱਚਿਆਂ ਦਾ ਭਲਾ ਹੋਣਾ ਚਾਹੀਦਾ ਵਾ। ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗੀ ਸਾਰਿਆਂ ਨੂੰ, ਸਾਰੀਆਂ ਜਿਹੜੀਆਂ ਮੇਰੀਆਂ ਬੇਟੀਆਂ ਸਮਝੋ ਵੀ ਹੈਗੀਆਂ ਨੇ, ਬੱਚਿਆਂ ਨੂੰ ਜਿਹੜੀਆਂ ਨੇ ਪਾਲਦੀਆਂ ਨੇ ਧਿਆਨ ਨਾਲ, ਵੀ ਮੈਂ ਇਹ ਕਹੂੰਗੀ ਵੀ ਜੇ ਅਸੀਂ ਡਾਕਟਰਾਂ ਨਾਲੋਂ ਬੱਚਿਆਂ ਦਾ ਧਿਆਨ ਥੋੜ੍ਹਾ ਜਿਹਾ ਵੱਧ ਰੱਖ ਲਈਏ, ਬਸ ਖਾਣ ਪੀਣ ਦਾ ਜਾਂ ਐਵੇਂ ਕੋਈ ਚੀਜ਼ ਜਿਹੜੀ ਦੇਸੀ ਆਪਾਂ ਦੇ ਦਈਏ, ਤਾਂ ਉਹ ਮੈਨੂੰ ਲੱਗਦਾ ਵੀ ਦਵਾਈਆਂ ਨਾਲੋਂ ਬਹੁਤ ਜ਼ਿਆਦਾ ਫਾਇਦਾ ਕਰੂਗੀ।
ਕੱਲੀਆਂ ਨੇ ਪਾਲਣਾ। ਹਾਂ, ਅੱਜ ਦੇ ਲਈ ਬਸ ਇੰਨਾ ਹੀ। ਬਾਤ ਵੀ ਤੇ ਖਾਸ ਵੀ ਪ੍ਰੋਗਰਾਮ ਐਪੀਸੋਡ 2 ਦੇ ਵਿੱਚ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਨੈਕਸਟ ਐਪੀਸੋਡ ਦੇ ਵਿੱਚ ਤੁਹਾਡੇ ਬੱਚੇ ਨੂੰ ਕੋਈ ਪ੍ਰੋਬਲਮ ਹੈਗੀ ਆ ਤਾਂ ਤੁਸੀਂ ਕੀ ਕਹਿਣਾ ਚਾਹੋਗੇ, ਵੀ ਕਿਹੜੀ ਗੱਲ ਜਾਂ ਕਿਹੜੀ ਬਿਮਾਰੀ ਦਾ ਇਲਾਜ ਜਾਂ ਕੋਈ ਦੇਸੀ ਨੁਕਤਾ ਤੁਸੀਂ ਪੁੱਛਣਾ ਚਾਹੁੰਦੇ ਹੋ, ਕਮੈਂਟ ਕਰਕੇ ਦੱਸ ਦਿਓ। ਤੇ ਜਿਹੜਾ ਸਾਡਾ ਨੰਬਰ ਲਿਖਿਆ ਹੈ ਉਹਦੇ ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਲਾਈਵ ਤੁਹਾਡੀ ਗੱਲ ਕੀਤੀ ਜਾਵੇ, ਤੁਹਾਡੇ ਨਾਲ ਲਾਈਵ ਗੱਲ ਕਰੀ ਜਾਵੇ, ਤਾਂ ਨੈਕਸਟ ਐਪੀਸੋਡ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਜਿਹੜੀ ਲਾਈਫ ਹੈ, ਨੈਕਸਟ ਐਪੀਸੋਡ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਲਾਈਵ ਤੁਹਾਡੇ ਨਾਲ ਗੱਲ ਕੀਤੀ ਜਾਵੇ, ਤੁਹਾਡੇ ਜਵਾਬ ਦਿੱਤੇ ਜਾਣ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰ ਦਿਓ, ਲਾਈਕ ਕਰਕੇ ਕਮੈਂਟ ਕਰਕੇ ਜਰੂਰ ਦੱਸਿਓ ਅੱਜ ਦਾ ਐਪੀਸੋਡ ਕਿਵੇਂ ਲੱਗਿਆ। Mummy, I love you. <laughs> ਸਤਿ ਸ਼੍ਰੀ ਅਕਾਲ।